Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੋ ਦੁਕਾਨਾਂ ਸੜ ਗਈਆਂ, ਅੱਜ ਤੁਹਾਡੇ ਵੱਲੋਂ ਵੇਖਿਆ ਗਿਆ ਦੇਖਣ।
ਇਹ ਪਿਛਲੇ ਦਿਨੀ ਅਚਨਚੇਤ ਜਿਹੜੀ ਆ ਦੋ ਦੁਕਾਨਾਂ, ਇੱਕ ਉੱਧਰ ਸੀਗੀ ਸੜਕ ਦੇ ਉੱਤੇ, ਇੱਕ ਇਹ ਦੁਕਾਨ ਸੀਗੀ ਜਿੱਥੇ ਸਾਡੇ ਭਰਾ ਰਜਿਸਟਰੀਆਂ ਲਿਖਦੇ ਆ, ਵਸੀਕਾ ਵੀ ਸੀਗੇ ਔਰ ਇਹਨਾਂ ਦਾ ਬੜਾ ਕਾਗਜ਼ ਪੱਤਰ ਜਿਹੜਾ ਕੀਮਤੀ ਸੀਗਾ, ਕੰਪਿਊਟਰ ਵਗੈਰਾ ਸਭ ਚੀਜ਼ਾਂ ਸੜ ਗਈਆਂ। ਕਰੀਬ ਦਸ ਗਿਆਰਾਂ ਲੱਖ ਦਾ ਨੁਕਸਾਨ ਇਹਨਾਂ ਦੀ ਦੁਕਾਨ ਦਾ ਜਿਹੜਾ ਹੋ ਗਿਆ। ਸੋ ਮੈਂ ਦੋਵੇਂ ਦੁਕਾਨਾਂ ਦੇਖ ਲਈਆਂ, ਐਸਡੀਐਮ ਸਾਹਿਬ ਨੂੰ ਨਾਲ ਲੈ ਕੇ ਆਏ ਆ, ਇਹਨਾਂ ਦੀ ਰਿਪੋਰਟ ਬਣਾ ਕੇ ਤੇ ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਦੀ ਮਦਦ ਕਰਾਵਾਂਗੇ, ਸਰਕਾਰ ਕੋਲੋਂ ਪੈਸੇ ਦਵਾਵਾਂਗੇ ਇਹਨਾਂ ਨੂੰ, ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਗਿਆ ਕਿ ਦੁਬਾਰਾ ਇਹਨਾਂ ਦੀ ਦੁਕਾਨ ਚਾਲੂ ਹੋਵੇ, ਚੰਗੀ ਰੋਟੀ ਖਾਣ, ਉਹਦੇ ਲਈ ਸਰਕਾਰ ਦੀ ਮਦਦ ਜਿਹੜੀ ਆ ਬਹੁਤ ਜ਼ਰੂਰੀ ਆ ਔਰ ਆਪਾਂ ਇਹਨਾਂ ਦੀ ਮਦਦ ਜਿਹੜੀ ਕਰਾਂਗੇ, ਸਾਡੇ ਸ਼ਹਿਰ ਦੇ ਚੰਗੇ ਨਾਗਰਿਕ।
ਤੁਹਾਡੇ ਵੱਲੋਂ ਦੋ ਸਾਲ ਪਹਿਲਾਂ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਗਿਆ, ਸਮੇਂ ਸਿਰ ਆਉਣ ਨਾਲ ਜਿਹੜਾ ਹੋਰ ਨੁਕਸਾਨ ਤੋਂ ਕਾਬੂ ਜਾ
ਅਜੇ ਤਾਂ ਜਿਹੜੀ ਫਾਇਰ ਬ੍ਰਿਗੇਡ ਆ ਗਈ, ਜਿਹੜਾ ਆਪਾਂ ਦੋ ਸਾਲ ਪਹਿਲਾਂ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਮੰਗਾਈ, ਹੁਣ ਫਾਇਰ ਸਟੇਸ਼ਨ ਜਿਹੜਾ ਉਹ ਬਣ ਚੱਲਿਆ, ਉਹਦੇ ਕਰਕੇ ਜੇ ਬਚਾਅ ਹੋ ਗਿਆ, ਨਹੀਂ ਤਾਂ ਸਾਰੇ ਲਾਗੇ ਚਾਗੇ ਹੋਰ ਅੱਗ ਲੱਗ ਜਾਣੀ, ਬਹੁਤ ਦੁਕਾਨਾਂ ਜਿਹੜੀਆਂ ਸੜ ਜਾਣੀਆਂ ਸੀਗੀਆਂ। ਅੱਗੋਂ ਵੀ ਆਪਾਂ ਜਦੋਂ ਹੁਣ ਫਾਇਰ ਸਟੇਸ਼ਨ ਬਣੂਗਾ, ਉਹਦੇ 'ਚ ਇੱਕ ਗੱਡੀ ਵੀ ਹੋਰ ਆਪਾਂ ਨੂੰ ਮਿਲਣੀ ਆ, ਫਾਇਰ ਸਟੇਸ਼ਨ ਵੀ ਬਣ ਜਾਣਾ। ਪਹਿਲੀ ਗੱਲ ਤੇ ਪਰਮਾਤਮਾ ਕਦੇ ਇਦਾਂ ਦੀ ਕੋਈ ਘਟਨਾ ਨਾ ਹੋਵੇ, ਪਰ ਜੇ ਹੋਊਗੀ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਡੇ ਪ੍ਰਬੰਧ ਇੰਨੇ ਕੁ ਹੋਣ ਕਿ ਮਾੜੀ ਪੱਲੀ, ਕਿਉਂਕਿ ਇਹ ਦੋਵੇਂ ਹੀ ਅੱਗ ਜਿਹੜੀ ਲੱਗੀ ਰਾਤ ਲੱਗੀ, ਦਿਨ ਨਹੀਂ ਲੱਗੀ। ਉਹ ਦੁਕਾਨ ਵੀ ਰਾਤ ਸੜ ਗਈ, ਉਹਨਾਂ ਨੂੰ ਸਵੇਰੇ ਪਤਾ ਲੱਗੀ, ਇਹਦੀ ਦੱਸ ਦੇ ਕਿ ਮਨੇਰੇ ਜਾ ਕੇ ਚੌਕੀਦਾਰ ਨੇ ਦੱਸਿਆ ਵੀ ਦੁਕਾਨ ਚੋਂ ਧੂੰਆਂ ਨਿਕਲਦਾ, ਉਹਨਾਂ ਨੂੰ ਵੀ ਇਦਾਂ ਹੀ ਦੱਸਿਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸ਼ਹਿਰ ਦੇ ਅੰਦਰ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਦੇ ਤੇ ਤੁਰੰਤ ਕੰਟਰੋਲ ਕੀਤਾ ਜਾਵੇ, ਨੁਕਸਾਨ ਜਿਹੜਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਜਿਹੜਾ ਬਚਾਇਆ ਜਾ ਸਕੇ।
ਅਮੋਲਕ ਸਿੰਘ ਵਸੀਕਾ ਨਿਊਜ਼, ਤਹਿਸੀਲ ਕੰਪਲੈਕਸ Ajnala. ਇਕੱਤੀ ਜੁਲਾਈ ਦੀ ਗੱਲ ਆ, ਸਵੇਰੇ ਇਸ ਵਕਤ ਚੌਂਕੀਦਾਰ ਮੇਰੇ ਘਰ ਗਿਆ। ਉਹ ਮੇਰੇ ਟੇਬਲ 'ਤੇ ਇੱਥੇ ਸੌਂਦਾ ਸੀ, ਉੱਤੇ ਪੱਖਾ ਲੱਗ ਕੇ। ਉਹਨੇ ਮੈਨੂੰ ਦੱਸਿਆ ਵੀ ਤੁਹਾਡੇ ਦੁਕਾਨ ਦੇ ਵਿੱਚ ਧੂੰਆਂ ਨਿਕਲ ਰਿਹਾ। ਅਸੀਂ ਜਿਸ ਵਕਤ ਆਏ ਤੇ ਮੈਂ ਆਪਣੇ ਬੇਟੇ ਨੂੰ ਆਖਿਆ ਵੀ ਗੱਡੀ ਦੇ ਵਿੱਚ ਜਿਹੜਾ ਸਿਲੰਡਰ ਹੈ ਛੋਟਾ ਉਹ ਕੱਢ ਲਾ। ਉਹਨੇ ਲੈ ਆਂਦਾ ਸਿਲੰਡਰ, ਕੱਢ ਕੇ ਲੈ ਆਂਦਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਉਦੋਂ ਅੱਗ ਅਜੇ ਥੋੜ੍ਹੀ ਸੀ। ਸ਼ਟਰ ਚੁੱਕਣ ਦੇ ਨਾਲ ਹੀ ਅੱਗ ਜਿਹੜੀ ਆ ਉਹ ਹਵਾ ਦੇ ਨਾਲ ਜ਼ਿਆਦਾ ਫੈਲ ਗਈ। ਸਾਡੇ ਵਹਿੰਦਿਆਂ ਵਹਿੰਦਿਆਂ ਸਮਾਨ ਸੜ ਗਿਆ। ਫਿਰ ਅਸੀਂ ਤੇ ਉੱਤੇ ਕਾਬੂ ਨਹੀਂ ਪਾ ਸਕੇ। ਫਿਰ ਜਦੋਂ ਦੂਜੀ ਦੁਕਾਨ ਵਾਲੇ ਪਾਸੇ ਗਿਆ, ਫਿਰ ਅਸੀਂ ਉਹ ਜਿਹੜਾ ਸਿਲੰਡਰ ਸੀ ਸਾਡੇ ਹੱਥ 'ਚ ਉੱਧਰੋਂ ਅਸੀਂ ਮਾਰਿਆ, ਉਹ ਉਦੋਂ ਬੁਝ ਗਏ।
ਅੱਜ ਧਾਰੀਵਾਲ ਸਾਹਿਬ ਪਹੁੰਚੇ ਨੇ, ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਹਾਂਜੀ, ਧਾਰੀਵਾਲ ਸਾਹਿਬ ਸਾਡੇ ਕੋਲ ਐਸਡੀਐਮ ਸਾਹਿਬ ਸਾਹਿਬ ਪਹੁੰਚੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡੀ ਭਰਪਾਈ ਕੀਤੀ ਜਾਵੇਗੀ, ਤੁਹਾਡੀ ਮਦਦ ਕੀਤੀ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ।